ਪਲੰਦਾ ਡਿਗਰੀਆਂ ਦਾ ਜਦ ਕਦੇ ਵੀ ਖੋਲ੍ਹ ਲੈਂਦਾ ਹਾਂ, ਮੈਂ ਦਿਲ ਨੂੰ ਥੱਪ ਪਾ ਲੈਂਦਾ ਤੇ ਅੱਖਾਂ ਡੋਲ੍ਹ ਲੈਂਦਾ ਹਾਂ। ਕਿਸੇ ਕਵੀ ਨੇ ਅਹ ਬਾਖੂਬੀ ਲਿਖਿਆ ਹੈਗਾ, ਇੱਕ ਬੇਰੁਜ਼ਗਾਰ ਦੀ ਇਹ ਦਾਸਤਾਂ ਹੈਗੀ ਆ, ਖਾਸ ਤੌਰ ਦੇ ਉੱਤੇ ਜਿਹੜਾ ਆਪਣੇ ਜੋ ਬੈਗ ਹੈਗਾ ਉਸ ਦੇ ਵਿੱਚ ਡਿਗਰੀਆਂ ਦੇ ਥੱਬੇ ਨੂੰ ਦੇਖਦਾ ਹੈਗਾ ਤੇ ਜਿਸ ਦਾ ਗਲੇਡੂ ਹਮੇਸ਼ਾ ਭਰ ਜਾਂਦਾ ਹੈਗਾ ਤੇ ਜਿਸ ਨੂੰ ਅੱਜ ਤੱਕ ਨੌਕਰੀ ਨਹੀਂ ਮਿਲੇਗੀ ਤੇ ਜਾਂ ਜਿਹੜੇ ਨੌਕਰੀ ਨਾ ਮਿਲਣ ਦੀ ਕਾਰਨ ਓਵਰੇਜ ਹੋ ਗਏ, ਉਹਨਾਂ ਦੇ ਦਿਲਾਂ ਦੀ ਜਿਹੜੀ ਹੈਗੀ ਹੈ ਇਹ ਦਾਸਤਾਂ ਜਿਹੜੀ ਉਹ ਬਿਆਨ ਕਰਦਾ ਹੈਗਾ। ਪਰ ਸਾਡੇ ਪੰਜਾਬ ਦੇ ਲੋਕਾਂ ਨੂੰ ਸਿਰਫ ਤੇ ਸਿਰਫ ਬੇਰੁਜ਼ਗਾਰੀ ਇੱਥੇ ਮੁੱਦਾ ਹੀ ਨਹੀਂ ਲੱਗਦੀ ਗੀ। ਤੇ ਪੰਜਾਬ ਦੇ ਲੋਕਾਂ ਨੇ ਪਿਛਲੇ ਦਿਨੀਂ, ਲੋਕਾਂ ਦਾ ਵੀ ਕੋਈ ਕਸੂਰ ਨਹੀਂ, ਅਸਲ ਦੇ ਵਿੱਚ ਬਹੁਤ ਹੀ ਚਲਾਕ ਤੇ ਚੰਟ ਰਾਜਨੀਤਿਕ ਸਟੰਟਬਾਜ਼ੀ ਹੈ ਜਿਹੜੀ ਉਹ ਪੰਜਾਬ ਦੇ ਵਿੱਚ ਕੀਤੀ ਗਈ ਤੇ ਉਸ ਰਾਜਨੀਤਿਕ ਸਟੰਟਬਾਜ਼ੀ ਦੇ ਵਿੱਚ ਸਾਡੇ ਕੁਛ ਕੁ ਕਹਿੰਦੇ ਕਹਾਉਂਦੇ ਕਿਸਾਨ ਜਥੇਬੰਦੀਆਂ ਵੀ ਰਲ ਗਈਆਂ, ਕੁਛ ਕੁ ਆਮ ਲੋਕ ਵੀ ਰਲ ਗਏ ਤੇ ਕੁਛ ਕੁ ਲੋਕ ਆ ਜਿਹੜੇ ਇਸ ਦਾ ਫਾਇਦਾ ਲੈਣਾ ਚਾਹੁੰਦੇ ਹੈਗੇ ਆ। ਤੇ ਇਸ ਸਮੇਂ ਦੇ ਦੌਰਾਨ ਆ ਜਿਹੜਾ ਸਿਰਫ ਤੇ ਸਿਰਫ ਜਿਸ ਮੁੱਦੇ ਦੇ ਉੱਤੇ ਐਡਾ ਵੱਡਾ ਪ੍ਰਦਰਸ਼ਨ ਕਰਨ ਦੀ ਜ਼ਰੂਰਤ ਹੀ ਨਹੀਂ ਸੀਗੀ, ਸਾਡੇ ਲੋਕਾਂ ਨੇ ਉਸ ਦੇ ਉੱਤੇ ਬੇਵਜ੍ਹਾ ਹੀ ਐਡਾ ਵੱਡਾ ਪ੍ਰਦਰਸ਼ਨ ਆ ਜਿਹੜਾ ਉਹ ਕਰ ਮਾਰਿਆ, ਧਰ ਮਾਰਿਆ ਹੈਗਾ। ਕਿਤੇ ਨਾ ਕਿਤੇ ਸਾਡੀ ਬੌਧਿਕ ਕੰਗਾਲੀ ਵੀ ਹੈਗੀ ਆ, ਸੋਚਣ ਵਾਲੀ ਗੱਲ ਹੈਗੀ ਆ, ਐਡੀ ਵੱਡੀ ਕੋਈ ਗੱਲ ਹੈ ਨਹੀਂ ਸੀਗੀ, ਕਿਉਂਕਿ ਹੁਣ ਵੀ ਆ ਜਿਹੜਾ ਜੋ ਪਹਿਲਾਂ ਪੁਲਿਸ ਕਹਿ ਰਹੀ ਸੀਗੀ ਕਿ ਅਸੀਂ ਆ ਜਿਹੜਾ ਤੁਸੀਂ ਜ਼ਮਾਨਤ ਕਰਾ ਲਓ ਛੱਡ ਦਾਂਗੇ, ਪਰ ਹੁਣ ਵੀ ਆ ਜਿਹੜਾ ਉਸੇ ਗੱਲਾਂ ਬਾਤਾਂ ਦੇ ਉੱਤੇ ਹੀ ਆ ਜਿਹੜਾ ਉਹ ਇੱਕ ਵਾਰੀ ਸਮਝੌਤਾ ਜਿਹਾ ਹੋ ਗਿਆ ਤੇ ਭਾਨਾ ਸਿੱਧੂ ਆ ਜਿਹੜੇ ਰਿਹਾ ਹੋ ਜਾਣਗੇ। ਤੇ ਸਾਡੇ ਲੋਕਾਂ ਦੇ ਅੱਗੇ ਜਿਹੜਾ ਸਿਰਫ ਭਾਨਾ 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 ਭਾਨਾ, ਸਿਰਫ ਇੱਕ ਹੀ ਮੁੱਦਾ ਜਿਹੜਾ ਉਹ ਵਾਰ-ਵਾਰ ਦਿਖਾਇਆ ਗਿਆ ਹੈਗਾ, ਜਦ ਕਿ ਨਾਰਮਲ ਸੀਗਾ, ਕੇਸ ਪੈ ਗਿਆ ਸੀਗਾ, ਸਰਕਾਰ ਪੁਲਿਸ ਪ੍ਰਸ਼ਾਸਨ ਨੇ ਆਪਣੀ ਕਾਰਵਾਈ ਕਰਕੇ ਜਿਹੜਾ ਉਹ ਛੱਡ ਹੀ ਦੇਣਾ ਸੀਗਾ। ਤੇ ਪਰ ਬੇਵਜ੍ਹਾ ਹੀ ਆ ਜਿਹੜਾ ਇਸ ਮਸਲੇ ਨੂੰ ਆ ਜਿਹੜੀ ਉਹ ਹਵਾ ਛਕਾਈ ਗਈ ਹੈਗੀ ਤੇ ਸਾਡੇ ਬੇਰੁਜ਼ਗਾਰ ਤਬਕੇ ਦੀਆਂ ਮੰਗਾਂ ਮਸਲੇ ਨੂੰ ਆ ਜਿਹੜਾ ਉਹ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਆ, ਸਾਡੇ ਮਜ਼ਦੂਰ ਤਬਕੇ ਦੇ ਜੋ ਰੀਅਲ ਇਸ਼ੂ ਹੈਗੀ ਆ ਉਹ ਛੁਪਾਉਣ ਦੀ ਕੋਸ਼ਿਸ਼ ਕੀਤੀ ਗਈ ਹੈਗੀ ਆ। ਲਗਭਗ ਜਿੰਨੀਆਂ ਵੀ ਮਜ਼ਦੂਰਾਂ ਕਿਸਾਨਾਂ ਦੀਆਂ ਮੰਗਾਂ ਮਸਲੇ ਸੀਗੇ ਉਹਨਾਂ ਨੂੰ ਛੁਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈਗੀ ਆ। ਤੁਸੀਂ ਦੇਖਿਆ ਹੋਣਾ ਕਿ ਪਿਛਲੇ ਸਮੇਂ ਦੇ ਦੌਰਾਨ ਜੋ ਕਿਸਾਨਾਂ ਵੱਲੋਂ ਐਡਾ ਵੱਡਾ ਟਰੈਕਟਰ ਮਾਰਚ ਕੀਤਾ ਹੈਗਾ, ਮੀਡੀਆ ਦੇ ਵਿੱਚ ਐਡੀ ਉਸ ਦੀ ਲਹਿਰ ਨਹੀਂ ਬਣ ਪਾਏਗੀ ਤੇ ਨਾ ਹੀ ਲੋਕਾਂ ਨੇ ਆਪ ਪ੍ਰਦਰਸ਼ਨ ਕੀਤੇ ਤੇ ਨਾ ਹੀ ਕੋਈ ਘਰੋਂ ਐਂ ਕਹਿ ਕੇ ਆਇਆ ਵੀ ਮੈਂ ਤਾਂ ਬਈ ਭੱਜ ਕੇ ਆਇਆ ਹੈਗਾ, ਐਂ ਕਰਕੇ ਆਇਆ ਹੈਗਾ, ਫਲਾਨਾ ਕਰਕੇ ਆਇਆ ਹੈਗਾ, ਨਾ ਹੀ ਕਿਸੇ ਨੇ ਆ ਕੇ ਇਹ ਕਿਹਾ ਹੈਗਾ। ਤੇ ਪਰ ਫਿਰ ਵੀ ਲੋਕੀ ਆ ਜਿਹੜੇ ਗਏ ਆਪਣੇ ਮੰਗਾਂ ਮਸਲੇ ਜਿਹੜੇ ਰੀਅਲ ਇਸ਼ੂ ਹੈਗੇ ਉਹਨਾਂ ਵੱਲ ਸਾਡੇ ਲੋਕਾਂ ਦਾ ਧਿਆਨ ਹੀ ਨਹੀਂਗਾ, ਬਲਕਿ ਇੱਥੋਂ ਦਾ ਜੋ ਸਾਰੇ ਸਾਰਾ ਮੀਡੀਆ ਵੀ ਹੈਗਾ ਤੇ ਇੱਥੋਂ ਦਾ ਜੋ ਪੋਲੀਟੀਕਲ ਸਿਸਟਮ ਹੈਗਾ ਉਹ ਵੀ ਸਾਰੇ ਦਾ ਸਾਰਾ ਕਿਤੇ ਨਾ ਕਿਤੇ ਸੋਚਦਾ ਹੈਗਾ ਕਿ ਮੁੱਖ ਮੁੱਦਿਆਂ ਵੱਲ ਲੋਕਾਂ ਦਾ ਧਿਆਨ ਨਾ ਹੋਵੇ। ਸੋ ਇਸ ਸਮੇਂ ਦੇ ਦੌਰਾਨ ਸਾਡੀ ਬੇਰੁਜ਼ਗਾਰਾਂ ਦੇ ਲਈ ਵੀ ਆ ਜਿਹੜਾ ਉਹ ਬਹੁਤ ਚੈਲੰਜ ਦਾ ਸਮਾਂ ਹੈਗਾ।
ਤੇ ਅਜਿਹੇ ਸਮੇਂ ਦੇ ਦੌਰਾਨ ਕੁਝ ਕੁ ਬੇਰੁਜ਼ਗਾਰਾਂ ਨੇ ਜਥੇਬੰਦੀਆਂ ਵੀ ਬਣਾਈਆਂ, ਉਹਨਾਂ ਨੇ ਆਪਣੇ ਪੱਧਰ ਉੱਤੇ ਉੱਦਮ ਵੀ ਕੀਤੇ ਹੈਗੇ ਆ, ਪੜ੍ਹੇ ਲਿਖਿਆਂ ਦੀਆਂ ਜਥੇਬੰਦੀਆਂ ਹੈ। ਬੇਰੁਜ਼ਗਾਰ ਸਾਂਝਾ ਮੋਰਚਾ ਵੀ ਆ ਜਿਹੜਾ ਪਿਛਲੇ ਸਮੇਂ ਦੇ ਦੌਰਾਨ ਕੰਮ ਕਰਦਾ ਰਿਹਾ, ਕੁਛ ਕੁ ਇਹਨਾਂ ਦੀਆਂ ਪ੍ਰਾਪਤੀਆਂ ਵੀ ਆ ਤੇ ਹੁਣ ਵੀ ਆ ਜਿਹੜਾ ਦੁਬਾਰਾ ਤੋਂ ਫੇਰ ਆ ਐਕਟਿਵ ਆ। ਤੇ ਅੱਜ ਦੀ ਆ ਜਿਹੜੀ ਇਹਨਾਂ ਨੂੰ ਮੀਟ, ਅੱਜ ਦਾ ਇਹਨਾਂ ਨੇ ਪ੍ਰਦਰਸ਼ਨ ਕਰਨਾ ਸੀ, ਚਾਰ ਤਰੀਕ ਦਾ ਪ੍ਰਦਰਸ਼ਨ ਕਰਨਾ ਸੀ, ਫਿਲਹਾਲ ਆ ਇਹਨਾਂ ਨੇ ਪ੍ਰਦਰਸ਼ਨ ਆ ਜਿਹੜਾ ਉਹ ਮੁਲਤਵੀ ਕਰ ਦਿੱਤਾ ਗਿਆ। ਸੁਖਵਿੰਦਰ ਸਿੰਘ ਢਿੱਲਵਾਂ ਪ੍ਰਧਾਨ ਵੱਲੋਂ, ਜੋ ਕਿ ਬੇਰੁਜ਼ਗਾਰ ਸਾਂਝੇ ਮੋਰਚੇ ਦੇ ਪ੍ਰਧਾਨ ਆ, ਉਹਨਾਂ ਵੱਲੋਂ ਆ ਜਿਹੜਾ ਇਹ ਐਲਾਨ ਕੀਤਾ ਗਿਆ ਹੈਗਾ। ਉਹਨਾਂ ਵੱਲੋਂ ਦੱਸਿਆ ਹੈਗਾ ਕਿ ਇਹ ਧਰਨਾ ਜਿਹੜਾ ਉਹ ਮੁਲਤਵੀ ਕਰ ਦਿੱਤਾ ਗਿਆ ਹੈਗਾ। ਤੇ ਨਾਲ ਹੀ ਉਹਨਾਂ ਨੇ ਇਹ ਵੀ ਜੋ ਪੰਜਾਬ ਸਰਕਾਰ ਹੈਗੀ ਉਹ ਕਿਸ ਤਰੀਕੇ ਦੇ ਨਾਲ ਕੰਮ ਕਰ ਰਹੀ ਹੈਗੀ ਹੈ, ਕੰਮ ਤਾਂ ਕਿਹੜਾ ਕਰ ਰਹੀ ਹੈਗੀ ਉਹ ਤਾਂ ਤੁਹਾਨੂੰ ਪਤਾ ਹੀ ਹੈ, ਵੈਸੇ ਮੂੰਹੋਂ ਨਿਕਲ ਗਿਆ ਭਰਾਵੋ, ਮਾਫ ਕਰਿਓ ਜੇ, ਕੰਮ ਧੰਦਾ ਤਾਂ ਕੁਛ ਨਹੀਂ ਕਰ ਰਹੀ ਹੈਗੀ। ਦੋ ਸਾਲਾਂ ਤੋਂ ਬੇਰੁਜ਼ਗਾਰ ਆ ਜਿਹੜੇ ਸਿਰਫ ਤੇ ਸਿਰਫ ਦੇਖ ਰਹੇ ਹੈਗੇ ਕਿ ਸ਼ਾਇਦ ਇਹ ਸਰਕਾਰ ਕੋਈ ਨਾ ਕੋਈ ਨੋਟੀਫਿਕੇਸ਼ਨ ਕੱਢੇ, ਪਰ ਇਹ ਸਰਕਾਰ ਆ ਜਿਹੜੀ ਲਗਾਤਾਰ ਬੇਵਜ੍ਹਾ ਹੀ ਆ ਜਿਹੜਾ, ਕਿਉਂਕਿ ਭਾਨੇ ਸਿੱਧੂ ਵਾਲੇ ਮਸਲੇ ਦੇ ਵਿੱਚ ਤੁਸੀਂ ਦੇਖ ਚੁੱਕੇ ਹੈਗੇ ਆ, ਐਡਾ ਵੱਡਾ ਕੋਈ ਮਸਲਾ ਨਹੀਂ ਸੀਗਾ, ਉਹਨੂੰ ਛੱਡ ਦਿੰਦੇ ਤਾਂ ਕੋਈ ਵੱਡੀ ਗੱਲਬਾਤ ਨਹੀਂ ਸੀਗੀ, ਤੇ ਨਾ ਹੀ ਉਹ ਐਡਾ ਵੱਡਾ ਸਟੇਟ ਦੇ ਲਈ ਥ੍ਰੈਟ ਸੀਗਾ, ਨਾ ਹੀ ਐਡਾ ਵੱਡਾ ਉਹ ਖਤਰਾ ਸੀਗਾ। ਪਰ ਬੇਵਜ੍ਹਾ ਹੀ ਐਵੇਂ ਲਗਾਤਾਰ ਉਧਰੋਂ ਚਰਨਜੀਤ ਚੰਨੀ ਜੀ ਹਰੀ, ਉਧਰੋਂ ਸੁਖਪਾਲ ਖਹਿਰਾ ਵਰਗੇ ਸਾਰੇ ਦੇ ਸਾਰੇ ਬੰਦਿਆਂ ਨੇ ਆ ਜਿਹੜਾ ਇਸ ਦੇ ਉੱਤੇ ਤਿੰਨਾਂ ਪਾਰਟੀਆਂ ਨੇ ਰਲ ਕੇ ਜਿਹੜੀ ਉਹ ਪੋਲਿਟਿਕਸ ਖੇਡੀ ਹੈਗੀ ਤੇ ਲੋਕਾਂ ਦਾ ਧਿਆਨ ਆ ਜਿਹੜਾ ਮੇਨ ਮਸਲੇ ਤੋਂ ਆ ਜਿਹੜਾ ਪਾਸੇ ਕਰ ਦਿੱਤਾ ਹੈਗਾ। ਤੇ ਪਰ ਸਾਡੇ ਲੋਕਾਂ ਨੂੰ ਇਸ ਮਸਲੇ ਦੇ ਵੱਲ ਧਿਆਨ ਆ ਜਿਹੜਾ ਉਹ ਧਰਨ ਦੀ ਜ਼ਰੂਰਤ ਹੈਗੀ। ਬੇਰੁਜ਼ਗਾਰੀ ਆ ਜਿਹੜੇ ਸਾਡੇ ਇੱਥੇ ਬਹੁਤ ਵੱਡਾ ਇਸ਼ੂ ਆ, ਇਸ ਦੇ ਨਾਲ ਹੀ ਆ ਜਿਹੜਾ ਕਿਉਂਕਿ ਨਸ਼ੇ ਵਾਲਾ ਮੁੱਦਾ ਵੀ ਇਸੇ ਦੇ ਨਾਲ ਹੀ ਜੁੜਿਆ ਹੋਇਆ, ਕਿਉਂਕਿ ਲੋਕ ਆ ਜਿਹੜੇ ਜਦੋਂ ਰੁਜ਼ਗਾਰ ਨਹੀਂ ਮਿਲਦਾ ਹੈਗਾ ਤਾਂ ਇੱਕ ਨੌਜਵਾਨ ਵਾਸਤੇ ਆ ਜਿਹੜਾ ਬਹੁਤ ਔਖਾ ਹੋ ਜਾਂਦਾ, ਦਿਮਾਗ ਦੇ ਉੱਤੇ ਬੋਝ ਪੈ ਜਾਂਦਾ ਹੈਗਾ। ਜੇਕਰ ਮੰਨ ਲਓ ਵੀ ਤੁਸੀਂ ਡਿਗਰੀਆਂ ਕੀਤੀਆਂ ਹੋਣ, ਤੁਸੀਂ ਪੱਚੀ ਪੱਚੀ ਤੀਹ ਤੀਹ ਸਾਲ ਪੜ੍ਹਾਈ ਦੇ ਵਿੱਚ ਗਾਲੇ ਹੋਣ, ਫੇਰ ਆ ਜਿਹੜਾ ਪਤਾ ਲੱਗਦਾ। ਮਾਂ ਪਿਓ ਨੂੰ ਵੀ ਆ ਜਿਹੜਾ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਕਿ ਕਿਹੜੇ ਮੁੱਦੇ ਆ ਜਿਹੜੇ ਉਹਨਾਂ ਦੇ ਬੱਚਿਆਂ ਵਾਸਤੇ ਹੈਗੇ ਆ, ਕਿਹੜੇ ਮੁੱਦੇ ਆ ਜਿਹੜੇ ਉਹਨਾਂ ਦੇ ਬੱਚਿਆਂ ਦਾ ਜਿਹੜਾ ਉਹ ਭਵਿੱਖ ਸਵਾਰਨਗੇ, ਉਹਨਾਂ ਦੇ ਉੱਤੇ ਆ ਜਿਹੜੇ ਭਾਈ ਪ੍ਰਦਰਸ਼ਨ ਕਰਨੇ, ਇਹਨਾਂ ਮੁੱਦਿਆਂ ਦੇ ਉੱਤੇ ਪ੍ਰਦਰਸ਼ਨ ਕਰੋ। ਜਿਹਨੂੰ ਪ੍ਰਦਰਸ਼ਨ ਕਰਨ ਦਾ ਐਡਾ ਹੀ ਸ਼ੌਂਕ ਹੈਗਾ ਉਹ ਭਾਈ ਇਹਨਾਂ ਮੁੱਦਿਆਂ ਦੇ ਉੱਤੇ ਪ੍ਰਦਰਸ਼ਨ ਕਰੋ। ਬਾਕੀ ਉਹ ਲੜਾਈ ਆ ਜਿਹੜੀ ਉਹ ਇਕੱਲੇ ਕਰੇ ਇੱਕ ਬੰਦੇ ਦੀ ਸੀਗੀ, ਭਾਨੇ ਸਿੱਧੂ ਦੀ ਸੀਗੀ, ਤੇ ਜਦ ਕਿ ਇਹ ਲੜਾਈ ਆ ਲੱਖਾਂ ਨੌਜਵਾਨਾਂ ਦੀ ਹੈ। ਜੇਕਰ ਤੁਹਾਡਾ ਇੰਨਾ ਹੀ ਪ੍ਰਦਰਸ਼ਨ ਕਰਨ ਦਾ ਚਾਅ ਹੈਗਾ ਤਾਂ ਇਹ ਬੇਰੁਜ਼ਗਾਰ ਸਾਂਝਾ ਮੋਰਚਾ ਜੋ ਕੰਮ ਕਰ ਰਿਹਾ ਹੈਗਾ, ਲੱਖਾਂ ਨੌਜਵਾਨਾਂ ਦੀ ਜ਼ਿੰਦਗੀ ਦਾ ਸਵਾਲ ਹੈਗਾ, ਉਹਨਾਂ ਦੇ ਰੁਜ਼ਗਾਰ ਦੇ ਨਾਲ ਜੁੜਿਆ ਹੋਇਆ ਮੁੱਦਾ ਹੈਗਾ, ਉਸ ਦੇ ਉੱਤੇ ਤੁਸੀਂ ਸੰਘਰਸ਼ ਕਰੋ। ਬਾਕੀ ਆਉਣ ਵਾਲੇ ਸਮੇਂ ਦੇ ਵਿੱਚ ਕਿਸ ਤਰ੍ਹਾਂ ਦੀ ਸੰਘਰਸ਼ ਦੀ ਰੂਪਰੇਖਾ ਹੈਗੀ ਆ, ਬੇਰੁਜ਼ਗਾਰ ਸਾਂਝੇ ਮੋਰਚੇ ਦੇ ਪ੍ਰਧਾਨ ਦਾ ਕੀ ਕਹਿਣਾ ਹੈਗਾ, ਇਹ ਸੁਣੋ।
ਗੱਪੀ ਤਾਂ ਥੱਕ ਗਿਆ, ਦੋ ਸਾਲਾਂ ਦੇ ਵਿੱਚ ਹੀ ਥੱਕ ਗਿਆ, ਮੁੱਖ ਮੰਤਰੀ ਪੰਜਾਬ ਥੱਕ ਗਿਆ, ਸੰਗਰੂਰ ਪ੍ਰਸ਼ਾਸਨ ਥੱਕ ਗਿਆ, ਸਰਕਾਰ ਥੱਕ ਗਈ। ਕਿਉਂਕਿ ਬੀਤੇ ਕੱਲ ਤਿੰਨ ਤਰੀਕ ਨੂੰ ਤੁਸੀਂ ਵੇਖਿਆ ਪੰਜਾਬ ਦੇ ਵਿੱਚੋਂ ਇੱਕ ਬਹੁਤ ਵੱਡਾ ਹਜੂਮ ਭਾਨੇ ਸਿੱਧੂ ਦੀ ਰਿਹਾਈ ਦੇ ਲਈ ਸੰਗਰੂਰ ਮੁੱਖ ਮੰਤਰੀ ਦੀ ਕੋਠੀ ਅੱਗੇ ਪਹੁੰਚਿਆ। ਅੱਜ ਚਾਰ ਤਰੀਕ ਨੂੰ ਬੇਰੁਜ਼ਗਾਰ ਸਾਂਝੇ ਮੋਰਚੇ ਵੱਲੋਂ ਪੰਜਾਬ ਦੇ ਬੇਰੁਜ਼ਗਾਰਾਂ ਦੀਆਂ ਡਿਗਰੀਆਂ ਬਚਾਉਣ ਦੇ ਲਈ, ਉਹਨਾਂ ਦਾ ਰੁਜ਼ਗਾਰ ਬਚਾਉਣ ਦੇ ਲਈ, ਉਹਨਾਂ ਭਵਿੱਖ ਬਚਾਉਣ ਦੇ ਲਈ ਮੁੱਖ ਮੰਤਰੀ ਦੀ ਕੋਠੀ ਦਾ ਘਿਰਾਓ ਕਰਨਾ ਸੀ। ਤਾਂ ਬੀਤੀ ਰਾਤ ਕਰੀਬ ਨੌ ਸਾਢੇ ਨੌ ਵਜੇ ਸੰਗਰੂਰ ਦਾ ਪ੍ਰਸ਼ਾਸਨ ਵਾਸਤੇ ਪਾਉਂਦਾ ਹੈ, ਹੱਥ ਬੰਨ੍ਹਦਾ, ਤਰਲੇ ਕਰਦਾ, ਮਿੰਨਤਾਂ ਕਰਦਾ ਕਿ ਸੰਗਰੂਰ ਦਾ ਪ੍ਰਸ਼ਾਸਨ ਥੱਕ ਗਿਆ, ਪੁਲਿਸ ਥੱਕ ਗਈ, ਤੁਸੀਂ ਚਾਰ ਤਰੀਕ ਦਾ ਆਪਣਾ ਪ੍ਰੋਟੈਸਟ ਹੈ ਜਿਹੜਾ ਉਹਨੂੰ ਰੱਦ ਕਰ ਦਿਓ। ਤਾਂ ਇਹ ਪੰਜਾਬ ਸਰਕਾਰ ਦੋ ਸਾਲਾਂ ਦੇ ਵਿੱਚ ਹੀ ਥੱਕ ਗਈ, ਜਿਹੜੀ ਨੇ ਵੱਡੇ ਵੱਡੇ ਚੋਣ ਵਾਅਦੇ ਕੀਤੇ ਸੀ ਬੇਰੁਜ਼ਗਾਰਾਂ ਦੇ ਨਾਲ, ਖਾਸ ਕਰਕੇ ਸਿੱਖਿਆ ਵਿੱਚ ਹਰੇਕ ਸਾਲ ਭਰਤੀ ਦਾ ਕੈਲੰਡਰ ਜਾਰੀ ਕਰਨ ਵਾਸਤੇ, ਪੇਪਰ ਲੈਣ ਵਾਸਤੇ, ਮਿੱਥੇ ਸਮੇਂ ਤੇ ਰਿਜ਼ਲਟ ਅਨਾਉਂਸ ਕਰਕੇ ਜੁਆਇਨ ਕਰਾਉਣ ਵਾਸਤੇ ਹਰੇਕ ਸਾਲ ਭਰਤੀਆਂ ਦੇ ਵਾਅਦੇ ਕੀਤੇ ਸੀ। ਦੋ ਸਾਲਾਂ 'ਚ ਹੀ ਥੱਕ ਗਈ। ਦੋ ਸਾਲਾਂ ਦੇ ਵਿੱਚ ਹੀ ਕੋਈ ਇਸ਼ਤਿਹਾਰ ਜਾਰੀ ਨਹੀਂ ਕੀਤਾ ਮਾਸਟਰ ਕੇਡਰ ਦਾ, ਨਾ ਹੈਲਥ ਦੇ ਵਿੱਚ ਕੋਈ ਇਸ਼ਤਿਹਾਰ ਜਾਰੀ ਕੀਤਾ, ਨਾ ਐਜੂਕੇਸ਼ਨ ਦੇ ਵਿੱਚ, ਨਾ ਕੋਈ ਉਮਰ ਹੱਦ ਛੋਟ ਦਿੱਤੀ ਹੈ। ਤਾਂ ਦੂਜੇ ਪਾਸੇ ਸੰਗਰੂਰ ਦਾ ਪੁਲਿਸ ਪ੍ਰਸ਼ਾਸਨ ਥੱਕਿਆ ਬੈਠਾ ਹੈ, ਮੁੱਖ ਮੰਤਰੀ ਖੁਦ ਥੱਕ ਗਿਆ, ਪ੍ਰਸ਼ਾਸਨ ਥੱਕ ਗਿਆ, ਸਰਕਾਰ ਥੱਕ ਗਈ, ਬਾਨਵੇਂ ਵਿਧਾਇਕ ਥੱਕ ਚੁੱਕੇ ਹੈ, ਕਿਉਂਕਿ ਜਿਹੜੇ ਵੱਡੇ ਵੱਡੇ ਵਾਅਦੇ ਕੀਤੇ ਸੀ ਪੰਜਾਬ ਦੇ ਲੋਕਾਂ ਦੇ ਨਾਲ, ਪੰਜਾਬ ਦੇ ਬੇਰੁਜ਼ਗਾਰਾਂ ਦੇ ਨਾਲ, ਹਵਾਈ ਕਿਲੇ ਉਸਾਰੇ ਸੀ, ਉਹ ਪੂਰੇ ਨਹੀਂ ਕੀਤੇ ਜਾ ਰਹੇ। ਤੇ ਪੰਜਾਬ ਦੇ ਲੋਕ ਰੋਜ਼ਾਨਾ ਮੁੱਖ ਮੰਤਰੀ ਦੀ ਕੋਠੀ ਅੱਗੇ, ਉਧਰ ਬੈਂਸ ਸਿੱਖਿਆ ਮੰਤਰੀ ਦੀ ਕੋਠੀ ਅੱਗੇ ਜਾਂ ਵੱਖ-ਵੱਖ ਮੰਤਰੀਆਂ ਦੀਆਂ ਕੋਠੀਆਂ ਅੱਗੇ ਪੱਕੇ ਧਰਨੇ ਲਾ ਕੇ ਜਾਂ ਦਿਨ ਮਿੱਥ ਕੇ ਧਰਨਿਆਂ ਤੇ ਬੈਠ ਰਹੇ ਨੇ ਤੇ ਸਰਕਾਰ ਘਰਾਂ ਚੋਂ ਨਿਕਲ ਨਹੀਂ ਰਹੀ, ਘਰਾਂ ਦੇ ਵਿੱਚ ਤਾੜੀ ਹੋਈ ਹੈ ਤੇ ਮੁੱਖ ਮੰਤਰੀ ਸਿਰਫ ਚੁਟਕਲੇ ਸੁਣਾ ਰਿਹਾ ਹੈ, ਸਿਰਫ ਆਪਣੇ ਘਰ ਦੀਆਂ ਪ੍ਰਾਪਤੀਆਂ ਦੱਸ ਰਿਹਾ ਹੈ। ਛੱਬੀ ਜਨਵਰੀ ਤੇ ਪੰਜਾਬ ਦੇ ਲੋਕਾਂ ਲਈ ਕੀ ਕੀਤਾ ਹੈ, ਪੰਜਾਬ ਦੀਆਂ ਕੀ ਪ੍ਰਾਪਤੀਆਂ ਨੇ ਦੋ ਸਾਲ ਦੇ ਵਿੱਚ, ਉਹ ਕੁਝ ਨਹੀਂ ਹੈ। ਸੋ ਸੰਗਰੂਰ ਪ੍ਰਸ਼ਾਸਨ ਥੱਕਿਆ, ਬੇਰੁਜ਼ਗਾਰ ਅਜੇ ਤੱਕ ਥੱਕੇ ਨਹੀਂ। ਨਾ ਪਿਛਲੇ ਪੰਜ ਸਾਲਾਂ ਦੇ ਵਿੱਚ ਕਾਂਗਰਸ ਸਰਕਾਰ ਦੇ ਦੌਰਾਨ ਥੱਕੇ ਹੈ, ਉਦੋਂ ਵੀ ਸਿੱਖਿਆ ਮੰਤਰੀ ਗਾਲ ਮੰਤਰੀ ਵਿਜੇਂਦਰ ਸਿੰਗਲਾ ਦੀ ਕੋਠੀ ਅੱਗੇ ਪੱਕਾ ਧਰਨਾ ਲਾ ਕੇ ਰੱਖਿਆ। ਹਰੇਕ ਥਾਂ ਤੇ ਮੌਕੇ ਦੇ ਮੁੱਖ ਮੰਤਰੀਆਂ ਦਾ ਘਿਰਾਓ ਕੀਤਾ ਜਾਂਦਾ ਰਿਹਾ, ਸਿੱਖ ਸਿੱਖਿਆ ਮੰਤਰੀ ਦਾ ਘਿਰਾਓ ਕੀਤਾ ਜਾਂਦਾ ਰਿਹਾ ਤੇ ਹੁਣ ਇਸ ਹੈਂਕੜੇ ਹਰਜੋਤ ਬੈਂਸ ਦਾ ਘਿਰਾਓ ਕੀਤਾ ਜਾ ਰਿਹਾ ਹੈ। ਸਾਡੇ ਗਿਆਰਾਂ ਅਠਵੰਜਾ ਪ੍ਰੋਫੈਸਰ ਪੱਕੇ ਧਰਨੇ ਤੇ, ਈਟੀਟੀ ਵਾਲੇ ਪੱਕੇ ਧਰਨੇ ਤੇ ਉਹਦੇ ਸ਼ਹਿਰ 'ਚ ਬੈਠੇ ਹੈ। ਇੱਧਰ ਮੁੱਖ ਮੰਤਰੀ ਦੇ ਰੋਜ਼ਾਨਾ ਹਰੇਕ ਐਤਵਾਰ ਕੋਠੀ ਅੱਗੇ ਧਰਨੇ ਲੱਗਦੇ ਹੈ। ਬੇਰੁਜ਼ਗਾਰ ਸਾਂਝਾ ਮੋਰਚਾ ਥੱਕਿਆ ਨਹੀਂ ਅਜੇ ਤੱਕ, ਆਪਣੇ ਰੁਜ਼ਗਾਰ ਦੇ ਲਈ ਲਗਾਤਾਰ ਸੰਘਰਸ਼ ਦੇ ਮੈਦਾਨ ਦੇ ਵਿੱਚ ਹੈ। ਅੱਠ ਤਰੀਕ ਦੀ ਮੀਟਿੰਗ ਦਿੱਤੀ ਗਈ ਹੈ, ਜੇਕਰ ਮੀਟਿੰਗ ਲਾਰਾ ਸਾਬਤ ਹੋਈ, ਨਾ ਗੱਲ ਸੁਣੀ ਗਈ, ਤਾਂ ਗਿਆਰਾਂ ਨੂੰ ਫੇਰ ਇਸ ਪ੍ਰਸ਼ਾਸਨ ਦੇ ਨਾਲ, ਇਸ ਸਰਕਾਰ ਦੇ ਨਾਲ ਸਿੱਧਾ ਦਸਤ ਪੰਜਾ ਪੈਣਾ, ਕਿਉਂਕਿ ਬੇਰੁਜ਼ਗਾਰ ਥੱਕੇ ਨਹੀਂ ਹੈ। ਇਹ ਬੇਰੁਜ਼ਗਾਰਾਂ ਦੀ ਫਰਾਖਦਿਲੀ ਹੈ ਕਿ ਥੱਕੇ ਹੋਏ ਪੁਲਿਸ ਮੁਲਾਜ਼ਮਾਂ ਦੇ ਨਾਲ, ਥੱਕੀ ਹੋਈ ਸਰਕਾਰ ਦੇ ਨਾਲ, ਥੱਕੇ ਹੋਏ ਪ੍ਰਸ਼ਾਸਨ ਦੇ ਨਾਲ ਅੱਜ ਚਾਰ ਤਰੀਕ ਨੂੰ ਪੰਗਾ ਨਹੀਂ ਲਿਆ, ਉਹਨਾਂ ਨੂੰ ਆਰਾਮ ਕਰਨ ਦਾ ਮੌਕਾ ਦਿੱਤਾ ਗਿਆ, ਕਿਉਂਕਿ ਭਾਈ ਕਨ੍ਹਈਏ ਦੇ ਵਾਰਸ ਹੈ। ਇਹ ਉਹਨਾਂ ਜੰਗਾਂ ਯੁੱਧਾਂ ਨੂੰ ਪੜ੍ਹੇ ਹੋਏ ਨੇ, ਇਹਨਾਂ ਨੇ ਪੜ੍ਹਿਆ ਹੋਇਆ ਹੈ ਕਿ ਥੱਕੇ ਹੋਏ ਦੁਸ਼ਮਣ ਦੇ ਨਾਲ ਜਾਂ ਜ਼ਖਮੀ ਦੁਸ਼ਮਣ ਦੇ ਨਾਲ ਮੁਕਾਬਲਾ ਨਹੀਂ ਕਰੀਦਾ। ਤਾਂ ਇਸ ਕਰਕੇ ਇਸ ਥੱਕੀ ਸਰਕਾਰ ਨੂੰ ਜੇਕਰ ਅਜੇ ਵੀ ਜਾਗ ਨਾ ਆਈ ਤਾਂ ਗਿਆਰਾਂ ਤਰੀਕ ਨੂੰ ਵੱਡੇ ਕਾਫਲੇ ਦੇ ਰੂਪ ਦੇ ਵਿੱਚ ਪੰਜਾਬ ਦੇ ਬੇਰੁਜ਼ਗਾਰ ਮੁੱਖ ਮੰਤਰੀ ਦੀ ਕੋਠੀ ਅੱਗੇ ਜਾਣਗੇ ਤੇ ਆਪਣੇ ਰੁਜ਼ਗਾਰ ਲਈ ਇਸ ਮੁੱਖ ਮੰਤਰੀ ਨੂੰ ਲਲਕਾਰਨਗੇ, ਜਿਹੜਾ ਕਿ ਪੰਜਾਬ ਦੇ ਬੇਰੁਜ਼ਗਾਰਾਂ ਦਾ ਭਵਿੱਖ ਬਚਾਉਂਦਾ ਹੈ, ਕਿ ਜੇ ਰੁਜ਼ਗਾਰ ਮਿਲਦਾ ਤਾਂ ਪੰਜਾਬ ਦੇ ਬੇਰੁਜ਼ਗਾਰਾਂ ਦਾ ਭਵਿੱਖ ਬਚਦਾ ਹੈ। ਇਸ ਕਰਕੇ ਇਸ ਥੱਕੀ ਸਰਕਾਰ ਨੂੰ, ਥੱਕੀ ਪੁਲਿਸ ਨੂੰ, ਥੱਕੇ ਪ੍ਰਸ਼ਾਸਨ ਨੂੰ ਇੱਕ ਦਿਨ ਦਾ ਸਮਾਂ ਦਿੱਤਾ ਗਿਆ ਸੀ। ਅੱਠ ਤਰੀਕ ਦੀ ਮੀਟਿੰਗ ਸਿੱਖਿਆ ਮੰਤਰੀ ਦੇ ਨਾਲ ਹੈ। ਦੇਖਦੇ ਆ ਗਿਆਰਾਂ ਤਰੀਕ ਨੂੰ ਫੇਰ ਮੁੱਖ ਮੰਤਰੀ ਦੀ ਕੋਠੀ ਅੱਗੇ ਪੰਜਾਬ ਦੇ ਬੇਰੁਜ਼ਗਾਰ ਜਾਣਗੇ ਆਪਣੇ ਕਾਫਲੇ ਲੈ ਕੇ, ਆਪਣੀਆਂ ਡਿਗਰੀਆਂ ਬਚਾਉਣ, ਆਪਣੇ ਯੋਗਤਾ ਅਨੁਸਾਰ ਰੁਜ਼ਗਾਰ ਹਾਸਲ ਕਰਨ ਦੇ ਲਈ। ਸੰਗਰੂਰ, ਧੰਨਵਾਦ ਸਾਹਿਬ, ਸੁਖਵਿੰਦਰ ਸਿੰਘ ਢਿੱਲੋਂ।